ਬੋਲੇ ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੇਰਾ ਨਾਮ ਸੂਬੇਦਾਰ ਜਗਤਾਰ ਸਿੰਘ, ਮੇਰੀ ਪਲਟਨ ਅੱਠ ਸਿੱਖ ਚੜ੍ਹਦੀ ਕਲਾ ਤੇ ਪਿੰਡ ਮੇਰਾ ਸੰਗਤਪੁਰਾ। ਤੇ ਜੋ ਸਾਨੂੰ ਅਵਾਰਡ ਮਿਲੇ ਆ, ਅਵਾਰਡ ਤਾਂ ਚਲੋ ਜਦੋਂ ਲੜਾਈ ਫਤਿਹ ਹੋਈ ਅਵਾਰਡ ਤਾਂ ਉਹ 'ਚ ਬਹੁਤ ਮਿਲੇ। ਮੇਨ ਅਵਾਰਡ ਵੀਰ ਚੱਕਰ, ਸੈਨਾ ਮੈਡਲ, ਮੈਡਲ ਐਂਡ ਡਿਸਪੈਚ ਔਰ ਸਾਰੀ ਪਲਟਨ ਨੂੰ ਸਾਨੂੰ ਬਾਹਰ ਯੂਐਨ ਮਿਸ਼ਨ ਦਾ ਮੌਕਾ ਮਿਲਿਆ ਬਾਹਰ ਜਾਣ ਦਾ। ਤੇ ਹੋਰ ਵੀ ਇਸ ਤੋਂ ਬਾਅਦ ਬਹੁਤ ਮਾਣ ਸਨਮਾਨ ਮਿਲੇ। ਜਿੱਥੇ ਵੀ ਕਿਤੇ ਅਸੀਂ ਜਾਂਦੇ ਸੀਗੇ, ਉਹ ਸਾਨੂੰ ਸਪੈਸ਼ਲ ਚੁਣਦੇ ਸੀ, ਬਾਕੀ ਇਹ ਜੋ ਆਦਮੀ ਨੇ ਇਹ Kargil ਦੇ ਲੜਾਈ ਦੇ ਹੀਰੋ ਨੇ। ਹੋਰ ਅਵਾਰਡਾਂ ਦੇ ਨਾਲ ਨਾਲ ਆਮ ਜਦੋਂ ਬੰਦਾ ਨੌਕਰੀ ਤੋਂ ਹਟ ਜਾਂਦਾ, ਉਹ ਬਿਲਕੁਲ ਹੀ ਥੱਲੇ ਡਾਊਨ ਚਲੇ ਜਾਂਦਾ, ਪਰ ਸਾਨੂੰ Kargil ਲੜਾਈ ਲੜੀ ਕਰਕੇ ਸਾਨੂੰ ਸਾਰੇ ਹੀ ਫੌਜੀ ਬੰਦਿਆਂ ਨੂੰ ਹੁਣ ਵੀ ਲੋਕ ਇੱਜ਼ਤ ਔਰ ਸਨਮਾਨ ਨਾਲ ਰਿਸਪੈਕਟ ਕਰਦੇ ਆ। ਤੇ ਨਾਲ ਨਾਲ ਸਾਡੇ ਪਿੰਡ ਨੂੰ ਵੀ ਸਾਡੇ ਤੇ ਮਾਣ ਹੁੰਦਾ, ਸਾਡੇ ਸ਼ਹਿਰ ਨੂੰ ਵੀ ਮਾਣ ਹੁੰਦਾ ਤੇ ਔਰ ਸਾਡੇ ਪਰਿਵਾਰਾਂ ਨੂੰ ਵੀ ਬਹੁਤ ਰਿਸਪੈਕਟ ਬੋਲਦੇ ਆ ਵੀ ਇਹ ਘਰ ਦਾ ਇੱਕ ਇਹੋ ਜਿਹਾ ਫੌਜੀ ਆ ਜਿਹਨੇ ਲੜਾਈ ਲੜੀ ਆ। ਤੇ ਉਸ ਨਿਗਾਹ ਦੇ ਨਾਲ ਸਾਨੂੰ ਦੇਖ ਕੇ ਬੱਚੇ ਵੀ ਮੋਟੀਵੇਸ਼ਨ ਹੁੰਦੇ ਆ ਔਰ ਸਾਰਾ ਸਮਾਜ ਵੀ ਸਾਨੂੰ ਬਹੁਤ ਵਧੀਆ ਨਿਗਾਹ ਦੇ ਨਾਲ ਦੇਖਦਾ। ਜਿਹੜੇ ਵੀ ਅਸੀਂ ਆਫਿਸ ਜਾਂਦੇ ਆ, ਦਫ਼ਤਰੇ ਜਾਂਦੇ ਆ ਸਰਕਾਰੀ ਕੰਮਾਂ ਵਾਸਤੇ, ਉੱਥੇ ਵੀ ਸਾਨੂੰ ਸਪੈਸ਼ਲ ਇੱਜ਼ਤ ਮਿਲਦੀ ਹੈ।
ਮੈਂ ਜੀ ਹੌਲਦਾਰ ਨਰੰਗ ਸਿੰਘ, ਅੱਠ ਸਿੱਖ ਰੈਜੀਮੈਂਟ। ਤੇ
ਜਿਸ ਸਮੇਂ ਤੁਸੀਂ ਜੰਗ ਲਈ ਰਵਾਨਾ ਹੋ ਰਹੇ ਸੀਗੇ, ਤੁਹਾਨੂੰ ਆਰਡਰ ਦਿੱਤੇ ਗਏ, ਉਸ ਸਮੇਂ ਤੁਹਾਡੇ ਹੌਸਲੇ ਕਿਸ ਤਰ੍ਹਾਂ ਸੀ?
ਹੌਸਲੇ ਤਾਂ ਵੈਸੇ ਤੁਹਾਨੂੰ ਪਤਾ ਹੀ ਆ ਵੀ ਸਰਦਾਰਾਂ ਦੇ ਹੌਸਲੇ ਤਾਂ ਹਮੇਸ਼ਾ ਹੀ ਅ, ਬੁਲੰਦ ਹੁੰਦੇ ਨੇ, ਕਦੇ ਵੀ ਢਹਿੰਦੀ ਕਲਾ ਵਿੱਚ ਨਹੀਂ ਹੋਏ। ਲੇਕਿਨ ਸਾਡੇ ਗੁਰੂਆਂ ਦੀਆਂ ਜੋ ਕੁਰਬਾਨੀਆਂ ਨੇ ਜਾਂ ਅ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜੋ ਕੁਰਬਾਨੀਆਂ ਸਾਡੇ ਸਿੱਖਾਂ ਦੇ ਸਰਦਾਰਾਂ ਨੇ ਦਿੱਤੀਆਂ ਹੋਈਆਂ ਨੇ, ਉਹਦੇ ਨਾਲ ਹੀ ਸਾਡੇ ਜਿਹੜੇ ਹੌਸਲੇ ਵੱਧਦੇ ਨੇ। ਦੂਜਾ ਹੌਸਲਾ ਸਾਨੂੰ ਉਦੋਂ ਵਧਿਆ ਜਦੋਂ ਅਸੀਂ ਪਠਾਨਕੋਟ ਤੋਂ ਚੱਲ ਕੇ ਬਾਲਾ ਸੈਕਟਰ ਅਸੀਂ ਪਹੁੰਚਣਾ ਸੀ। ਸਾਡੀ ਪੋਸਟਿੰਗ ਉੱਥੇ ਦੀ ਸੀ ਸ਼੍ਰੀਨਗਰ ਦੀ, ਲੇਕਿਨ ਉਸ ਟਾਈਮ ਜੋ ਘੁਸਪੈਠੀਏ ਸੀ ਪਾਕਿਸਤਾਨ ਦੇ, ਉਹ ਟਾ- ਟਾਈਗਰ ਹਿੱਲ ਦੇ ਉੱਪਰ ਚੜ੍ਹ ਗਏ ਸੀ, ਉਹਨਾਂ ਨੇ ਕਬਜ਼ਾ ਕਰ ਲਿਆ ਸੀ ਆ ਕੇ। ਉਹ ਵੀ ਇੱਕ ਮੈਂ ਤੁਹਾਨੂੰ ਵਿੱਚ ਕੁਐਸਚਨ ਥੋੜ੍ਹਾ ਦੇਣਾ ਚਾਹੁੰਦਾ। ਉਹ ਕੁਝ ਟਾਈਮ ਜਦੋਂ ਅ, ਬਰਫ਼ ਪੈਂਦੀ ਹੈ, ਉਸ ਟਾਈਮ ਕੁਝ ਮਹੀਨਿਆਂ ਦੇ ਇੱਕ ਕਾਨੂੰਨ ਦੇ ਤਹਿਤ ਇਹ ਫੈਸਲਾ ਹੋਇਆ ਹੁੰਦਾ ਦੋਨੇ ਦੇਸ਼ਾਂ ਦਾ ਵੀ ਜਦੋਂ ਇੱਥੇ ਬਰਫ਼ ਜ਼ਿਆਦਾ ਪੈ ਗਈ ਤਾਂ ਦੋਨੇ ਦੇਸ਼ ਆਪੋ ਆਪਣੇ ਵਿਡਰਾਲ ਕਰ ਲੈਣਗੇ ਪਿੱਛੇ। ਤਾਂ ਉਹਨਾਂ ਨੇ ਸਾਡੇ ਨਾਲ ਧੋਖਾ ਕਰਕੇ ਉਹ ਜਹਾਜ਼ਾਂ ਰਾਹੀਂ ਉਹਨਾਂ ਨੇ ਆਪਣੀ ਜੋ ਨਫਰੀ ਸਾਡੇ ਤੋਂ ਪਹਿਲਾਂ ਉੱਥੇ ਪਹੁੰਚਾਤੀ ਤੇ ਇਹਦੇ ਕਰਕੇ ਜੋ ਇਹ ਅਟੈਕ ਹੋਇਆ। ਇਹ ਨਹੀਂ ਸੀਗਾ ਵੀ ਲੋਕਾਂ ਦੇ ਭਾਵੇਂ 'ਚ ਇਹ ਵੀ ਹੈ ਵੀ ਪਤਾ ਨਹੀਂ ਇਹ ਆਪਣੀ ਜਿਹੜੀ ਅ, ਸਿੱਖ ਫੌਜਾਂ ਸੀਗੀਆਂ ਉਹ ਆਰਾਮ ਨਾਲ ਸੁੱਤੀਆਂ ਪਈਆਂ ਸੀ, ਇਹ ਨਹੀਂ ਸੀ। ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਬਰਫ਼ ਹੋਣ ਤੋਂ ਪਹਿਲਾਂ ਪਹਿਲਾਂ ਜਹਾਜ਼ ਰਾਹੀਂ ਉੱਥੇ ਉਹਨਾਂ ਨੇ ਆਪਣੇ ਫੌਜੀ ਚਾੜ੍ਹਤੇ ਸੀ।
ਸਾਰਿਆਂ ਨੂੰ ਵੱਡੀ ਗੱਲ ਤਾਂ ਇਹ ਆ। ਦੂਜਾ ਸਾਡਾ ਹੌਸਲਾ ਇਹ ਹੋਇਆ, ਜਦੋਂ ਅਸੀਂ ਬਾਲਾਪੁਰ ਪਹੁੰਚੇ, ਜੋ ਸਾਡੀ ਪਲਟਨ ਡਿੱਬ ਦੇ ਅੰਡਰ ਚ ਆ ਰਹੀ ਸੀ, ਤਾਂ ਡਿੱਬ ਕਮਾਂਡਰ ਨੂੰ ਬੜੀ ਮਤਲਬ ਖੁਸ਼ੀ ਹੋਈ ਇਹ ਚੀਜ਼ ਦੀ ਵੀ ਇੱਕ ਸਿੱਖ ਪਲਟਨ ਮੇਰੇ ਅੱਜ ਡਿੱਬ ਦੇ ਵਿੱਚ ਹਾਜ਼ਰ ਹੋਈ ਹੈ, ਮੇਰੇ ਉਹਦੇ ਚ ਸ਼ਾਮਲ ਹੋਈ ਆ। ਤਾਂ ਉਹਨਾਂ ਨੇ ਸਾਡਾ ਉੱਥੇ ਪਹੁੰਚਣ ਸਾਰ ਇੱਕ ਦਰਬਾਰ ਰੱਖਿਆ, ਜੋ ਕਿ ਫੌਜਾਂ ਦੇ ਵਿੱਚ ਦਰਬਾਰ ਹੁੰਦੇ ਰਹਿੰਦੇ ਨੇ। ਤਾਂ ਉਹਨਾਂ ਨੇ ਦਰਬਾਰ ਵਿੱਚ ਆਉਣ ਸਾਰ ਜਦੋਂ ਸਾਡੀ ਇੱਕ ਮਰਿਆਦਾ ਵੀ ਅਸੀਂ ਜੈਕਾਰਾ ਕਰਦੇ ਹਾਂ ਜਦੋਂ ਵੀ ਦਰਬਾਰ ਸ਼ੁਰੂ ਹੁੰਦਾ, ਤਾਂ ਉਹਨਾਂ ਨੇ ਇੱਕ ਸਾਨੂੰ ਇਹੀ ਗੱਲ ਕਹੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸ਼ਬਦ ਹੈ, ਸਵਾ ਲੱਖ ਸੇ ਏਕ ਲੜਾਊਂ ਤਭੀ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਅੱਜ ਤੁਹਾਡਾ ਅੱਠ ਸੌ ਬੰਦਾ ਇੱਥੇ ਜੁੜਦਾ ਇਕੱਠਾ ਹੋਇਆ, ਅੱਜ ਅੱਠ ਸੌ ਨਹੀਂ ਅੱਠ ਕਰੋੜ ਬੰਦਾ ਇਹ। ਤਾਂ ਸਾਡੇ ਉਸ ਟਾਈਮ ਹੌਸਲੇ ਜਿਹੜੇ ਸੀ ਉਹ ਬੁਲੰਦ ਹੋ ਗਏ। ਤੇ ਦੂਜਾ ਸਾਡਾ ਹੌਸਲੇ ਇਹ ਬੁਲੰਦ ਹੁੰਦੇ ਨੇ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹਦੀ ਅਸੀਂ ਅਗਵਾਈ ਦੇ ਵਿੱਚ ਲੜਾਈ ਦੇ ਵਿੱਚ ਉਹ ਸਾਡੀ ਅਗਵਾਈ ਕਰਦੇ ਨੇ, ਉਹ ਸਾਡੇ ਨਾਲ ਹੁੰਦੇ ਨੇ ਤੇ ਉਹਦੇ ਕਰਕੇ ਜਿਹੜੇ ਸਾਡੇ ਹੌਸਲੇ ਨੇ ਬਿਲਕੁਲ ਬੁਲੰਦ ਰਹਿੰਦੇ ਨੇ। ਦੂਜਾ ਮੈਂ ਇੱਕ ਆਪਦੀ ਹੱਡ ਬੀਤੀ ਤੁਹਾਨੂੰ ਦੱਸ ਦਿੰਦਾ ਹੌਸਲੇ ਦੀ। ਤਾਂ ਸਾਡੇ ਇੱਕ ਟੈਂਟ ਦੇ ਉੱਤੇ ਆਰਟੀ ਦੀ ਸੈਲ ਲਗਾ ਕੇ ਆਰਟੀ ਦਾ ਬੰਬ ਡਿੱਗ ਗਿਆ ਸੀ, ਜਿਹਦੇ ਵਿੱਚ ਇੱਕ ਸਾਡਾ ਸਿਪਾਹੀ ਗੁਰਮੇਲ ਸਿੰਘ ਉੱਥੇ ਸ਼ਹੀਦ ਹੋ ਗਿਆ ਸੀਗਾ। ਔਰ ਚਾਰ ਬੰਦੇ ਮੇਰੇ ਨਾਲ ਹੋਰ ਸੀ ਜਿਹੜੇ ਮਤਲਬ ਕੈਜੁਅਲਟੀ ਹੋ ਗਏ ਸੀਗੇ, ਜਿਨ੍ਹਾਂ ਦੀਆਂ ਕਈਆਂ ਦੀਆਂ ਅੱਖਾਂ ਦੇ ਵਿੱਚ ਲੱਗੇ ਜਾਂ ਢਿੱਡ ਦੇ ਵਿੱਚ ਲੱਗੇ, ਮਤਲਬ ਅੱਸੀ ਨੱਬੇ ਪਰਸੈਂਟ ਉਹ ਕੈਜੁਅਲਟੀ ਹੋ ਗਏ ਸੀਗੇ। ਉਹਦੇ ਵਿੱਚ ਮੈਂ ਵੀ ਕੈਜੁਅਲਟੀ ਸੀ। ਤਾਂ ਉਸ ਟਾਈਮ ਅਸੀਂ ਡਰਾਈਵਰ ਸੀਗੇ ਸਾਰੇ, ਤਾਂ ਸਾਡੇ ਕੋਲ ਕੋਈ ਵੀ ਡਰਾਈਵਰ ਨਹੀਂ ਸੀਗਾ ਵੀ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਵਾਸਤੇ। ਤਾਂ ਉੱਥੋਂ ਮੈਂ ਜਿਪਸੀ ਦੇ ਵਿੱਚ ਆਪ, ਮੇਰੇ ਸੱਟ ਲੱਗੀ ਹੋਈ ਸੀ ਲੱਤ ਦੇ ਉੱਤੇ, ਸਪਲੈਂਡਰ ਲੱਗਿਆ ਹੋਇਆ ਸੀ, ਮੈਂ ਜਿਪਸੀ ਲੈ ਕੇ ਗੁਮਰੀ ਹਸਪਤਾਲ ਪੈਂਦਾ ਇੱਕ ਸਾਡਾ ਆਰਮੀ ਦਾ, ਤਾਂ ਉੱਥੇ ਪਹੁੰਚੇ। ਉੱਥੇ ਪਹੁੰਚਣ ਤੇ ਜਦੋਂ ਇੱਕ ਇੰਡੀਅਨ ਟੂਡੇ ਦੀ ਪੱਤਰਕਾਰ ਨਾਲ ਸਾਡੀ ਗੱਲਬਾਤ ਹੋਈ, ਤਾਂ ਉਹਨੇ ਮੈਨੂੰ ਸਵਾਲ ਕਰਿਆ, ਨਰੰਗ ਸਿੰਘ ਆਪ ਕੇ ਬੱਚੇ ਹੈ ਘਰ ਮੇਂ, ਆਪ ਘਰ ਨਹੀਂ ਜਾਣਾ ਚਾਹਤੇ? ਤਾਂ ਮੈਂ ਉਹਨੂੰ ਕੁਐਸਚਨ ਦਾ ਉੱਤਰ ਦਿੱਤਾ ਕਿ ਬੱਚੇ ਬਾਅਦ ਚ ਨੇ, ਪਹਿਲਾਂ ਸਾਨੂੰ ਦੇਸ਼ ਹੈ, ਅਸੀਂ ਬੱਚਿਆਂ ਕੋਲ ਜਾਣਾ ਚਾਹੁੰਦੇ ਹਾਂ, ਪਰ ਪਹਿਲਾਂ ਸਾਨੂੰ ਜਿਹੜਾ ਦੇਸ਼ ਹੈ, ਦੇਸ਼ ਦੀ ਧਰਤੀ ਹੈ ਸਾਡੀ, ਇਹਨੂੰ ਅਸੀਂ ਕਾਮਯਾਬ ਕਰਨਾ। ਦੂਜਾ ਉਹਨੇ ਫਿਰ ਕੁਐਸਚਨ ਕਰਿਆ, ਦੇਖੋ ਤੁਹਾਡੇ ਚਾਰੇ ਸਵੇਰੇ ਲਾਸ਼ਾਂ ਪਈਆਂ ਨੇ ਸ਼ਹੀਦਾਂ ਦੀਆਂ ਤੇ ਸਾਨੂੰ ਡਰ ਨਹੀਂ ਲੱਗਦਾ? ਤਾਂ ਉਹਨੂੰ ਮੈਂ ਆਪਣੀ ਵਰਦੀ ਦਾ ਜੇ ਕਾਲਰ ਫੜ ਕੇ ਦਿਖਾਇਆ ਕਿ ਜੇ ਡਰ ਲੱਗਦਾ ਹੁੰਦਾ ਤਾਂ ਮੈਂ ਇਹ ਵਰਦੀ ਕਿਉਂ ਪਹਿਨਣੀ ਸੀ। ਤੇ ਇਦਾਂ ਦੇ ਸਾਡੇ ਹੌਸਲੇ ਬੁਲੰਦ ਸੀਗੇ ਜੀ। ਚੜ੍ਹਦੀ ਕਲਾ ਚ ਅੱਠ ਸਿੱਖ ਰੈਜੀਮੈਂਟ ਰਹੀ ਆ ਤੇ ਚੜ੍ਹਦੀ ਕਲਾ ਚ ਰਹੂਗੀ।